ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਤਾ ਕੀ ਹੋਇਆ?
ਸਤਿ ਸ਼੍ਰੀ ਅਕਾਲ ਵੀਰ।
ਫਤਿਹ ਨੇ ਰੋਟੀ ਖਾ ਲਈ।
ਮੈਂ ਕਿਹਾ ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਹ ਕਹਿੰਦਾ ਵੀ ਮੰਮਾ ਮੈਨੂੰ ਹੋਰ ਰੋਟੀ ਦੇ ਦੇ, ਮੈਂ ਇਹਦੀ ਗੁਰਵਰ ਦੀ ਦੇਣ ਲੱਗੀ। ਕਹਿੰਦਾ
ਆ ਲੈ।
ਹੂੰ
ਓਦਾਂ ਖਾਣ ਨਹੀਂ ਡਿਓ, ਆਵੇ ਫੜ ਕੇ ਮੇਰੀ ਰੋਟੀ ਚੀਕ ਮਾਰ ਕੇ ਆ ਖਾ ਕੇ
ਆ ਨਹੀਂ ਆਵੇ, ਕੱਢੀ ਬਾਹਰ ਕੱਢਦੀ ਖਾ ਕੇ।
ਹੂੰ ਇਦਾਂ ਹੀ ਕਰਦਾ ਵਾ ਕਿ
ਕੱਢਦੀ। ਆਹੋ, ਉਹ ਕਹਿੰਦਾ ਮੇਰੀ ਦੇ
ਦੋ ਤਿੰਨ ਦਿਨ ਹੋ ਗਏ। ਫੇਰ ਫੇਰ ਬੁਲਾ, ਚੱਲ ਬੁਲਾ।
ਮੂੰਹ ਭਰਿਆ ਸੀ। ਤੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰ, ਬਹਿ ਕੇ ਬੁਲਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਹੀਂ, ਬਹਿ ਕੇ ਬਹਿ ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਬਹਿ ਕੇ ਬੁਲਾ।
ਫਤਿਹ ਵੀਰ
ਏਦਾਂ ਥੋੜੀ ਬੁਲਾਈ ਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤੇ ਬੁਲਾ ਦੇ।
ਬੁਲਾਤੀ ਇਹਨੇ, ਇੱਕੋ ਵਾਰੀ ਬੁਲਾਉਣੀ ਮੂੰਹ ਭਰ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੂੰਹ ਭਰ
ਬੜੀ ਨਹੀਂ ਆ।
ਹੋਰ
ਕੇ।
ਹੋਰ ਸੋਨੂੰ ਵੀਰ ਕਿੱਦਾਂ ਫਿਰ?
ਬਸ ਵਧੀਆ, ਤੂੰ ਸੁਣਾ।
ਬੱਤੀ ਦੇ ਹਾਲਾਤ?
ਬੱਤੀ ਦੇ ਹਾਲਾਤ ਬਹੁਤ ਮਾੜੇ ਈ ਕੱਲ।
ਬੱਤੀ ਤੇ ਐ ਵਹੁਟੀ ਰੁੱਸੀ ਵਾਂਗੂ ਚਲ ਗਈ ਸੀ ਹਨੇਰੀ ਆਉਣ ਤੋਂ ਪਹਿਲਾਂ ਹੀ ਆਪਣੇ ਪੇਕੇ, ਤੇ
ਹੁਣ ਹੀ ਆਈ ਆ। ਹੂੰ।
ਹੂੰ
ਹੁਣ ਮੰਨ ਮੁੰਨ ਕੇ ਆਈ ਆ ਵੀ ਘਰ ਦੀ ਸਫਾਈ ਹੋ ਜੇ।
ਤੇ ਜਦੋਂ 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 ਬੱਤੀ ਆਈ ਉਸੇ ਵੇਲੇ ਵਲੌਗ ਬਣ ਲੱਗ ਪਿਆ।
ਉਸੇ ਵੇਲੇ ਵਲੌਗ ਬਣਦਾ ਪਿਆ, ਪਰ ਗਰਮੀ ਬੜੀ ਹੈ।
ਗਰਮੀ ਬਹੁਤ ਨਹੀਂ, ਸਹੀ ਗੱਲ ਆ।
ਹੂੰ।
ਵਹੁਟੀ ਰੁੱਸੀ ਵਾਂਗੂ ਇਹ ਚਲ ਜਾਂਦੀ ਹਨੇਰੀ ਆਉਣ ਤੋਂ ਪਹਿਲਾਂ, ਹਨੇਰੀ ਹਰੇ ਜਲੰਧਰ ਹੁੰਦੀ, ਇਹ ਰੁੱਸ ਕੇ ਗੇਤੀ ਚਲ ਜਾਂਦੀ।
ਹੂੰ ਕੱਲ ਜਦੋਂ ਕੱਲ ਜਦੋਂ ਹਨੇਰੀ ਆਈ ਉਦੋਂ ਦੀ ਗਈ ਉਹ,
ਹਾਂ
ਤਾਂ ਇਹ ਇਹ ਪਿੰਡ ਫਿਰ, ਇਹ ਪਿੰਡ ਦਸ ਸਾਲ ਪਿੱਛੇ ਆ ਬਾਕੀ ਪਿੰਡਾਂ ਨਾਲੋਂ,
ਹੁਣ ਆਈ। ਦਸ ਸਾਲ ਪਿੱਛੇ ਇੱਕ ਹਿਸਾਬ ਦਾ।
ਹਾਂ,
ਹਨਾ, ਬੱਤੀ ਦੇ ਹਿਸਾਬ ਨਾਲ।
ਮੈਂ ਨਾ ਦਸ ਤੋਂ ਵੀ ਜ਼ਿਆਦਾ ਹੋਣਾ ਵੀ।
ਹਾਂ
ਕੋਈ ਬੱਤੀ ਨਹੀਂ ਉੱਥੇ। ਕੱਲ ਬੱਤੀ ਆਂਟੀ ਕੇ ਪਿੰਡ ਹੀ ਬਲਜੀਤ ਦੀ ਨੂੰ ਪਹਿਲਾਂ ਫਿਕਰ ਪੈ ਗਈ, ਹਾਏ ਛੇਤੀ ਨਾਲ ਮੈਂ ਮੋਟਰ ਛੱਡ ਕੇ ਭਰ ਲਓ, ਚਾਰ ਵਜੇ ਦੀ ਬੱਤੀ ਗਈ, ਕੱਲ ਚਾਰ ਵਜੇ ਆਉਣੀ ਜਾ ਕੇ।
ਹਾਂ
ਨਹੀਂ ਹੁੰਦੀ ਆ ਕਿ ਹੁਣ ਸਾਡੀ ਕ- ਸਵੇਰ ਦਾ ਪਾਣੀ ਵੀ ਮੁੱਕ ਗਿਆ ਸੀ।
ਹੂੰ
ਹਾਂ।
ਬੜਾ ਔਖਾ ਆ ਕੰਮ ਹੁਣ ਤੇ ਖਰੇ ਛੱਡੀ ਸੀ।
ਛੱਡਤੀ ਹੁਣ ਮੋਟਰ?
ਬਹੁਤ ਔਖਾ ਹਨਾ ਏਦਾਂ ਤੇ।
ਹੈਂ, ਕੀ ਹੋਇਆ?
ਬੱਤੀ ਬਿਨਾਂ ਔਖਾ ਹੋ ਜਾਂਦਾ।
ਆ ਵੇਖ ਲੈ ਗਾਲ ਗੂੜੀਆਂ ਕੱਢਦਾ।
ਗੁਰਵਰ ਇਹੋ ਹੀ ਦੋ ਤਿੰਨ ਦਿਨ ਹੋ ਗਏ ਠੀਕ ਨਹੀਂ ਗਾ, ਨਾ ਦੁੱਧ ਦੁੱਧ ਵੀ ਨਹੀਂ ਪੀਂਦਾ।
ਹੈਂ,
ਰਹਿਣ ਦੇ।
ਦੁ- ਦੁੱਧ ਵੀ ਨਹੀਂ ਗਾ ਪ- ਪੀਂਦਾ।
ਦੁੱਧੂ ਪੀਣਾ
ਆਪਣੀ ਮੰਮਾ ਨੂੰ ਆਂਦਾ ਆਂਦਾ ਤੂੰ
ਹਾਂ,
ਹੈਂ?
ਦਵਾਈ ਪਾਈ ਵਿੱਚ।
ਬੜਾ ਚਲਾਕ ਏ।
ਉਹ ਇਹਨੂੰ ਨਾ ਗਲੂਕੋਨ ਡੀ ਥੋੜੇ ਦਿਨ ਪਿਆ ਲੈਣਾ।
ਇਹਨੂੰ ਵਹਿਮ ਹੋ ਗਿਆ ਸੀ ਵੀ ਦਵਾਈ ਪਾ ਕੇ ਦਿੰਦੇ ਦੁੱਧ।
ਹਾਂ, ਦਵਾਈ ਪਾਤੀ,
ਅੱਛਾ,
ਹੂੰ ਹੂੰ
ਦਵਾਈ ਦਾ ਹੀ ਵਹਿਮ ਹੋਇਆ ਕਿ
ਨਹੀਂ ਅੱਜ ਤਾਂ ਰੋਟੀ ਕੱਢ ਦਿੰਦਾ ਨਾ, ਗਲੂਕੋਨ ਡੀ ਹੈਗਾ
ਗਲੂਕੋਨ ਡੀ ਸ਼ਾਇਦ ਹੋਣਾ।
ਹੁਣ ਆ ਫਰਿੱਜ ਚ ਪਿਆ ਮੈਨੂੰ ਤਾਂ।
ਪਿਆ ਹੋਣਾ, ਉਹ ਥੋੜਾ ਥੋੜਾ ਪਾ ਕੇ ਦੇਣ ਪਾਣੀ ਝਾੜ ਕੇ।
ਹੂੰ ਕੀ ਨਹੀਂ ਅੱਗੇ ਰੌਲਾ ਕਿੰਨਾ ਪਾਉਂਦਾ ਹੁੰਦਾ ਸੀ।
ਹੂੰ
ਹੂੰ।
ਹੁਣ ਏਦਾਂ ਹੀ ਰਹਿੰਦਾ ਸੀ ਮਸਤ।
ਗੁਰਵਰ,
ਗੁਰਵਰ ਦੱਸ, ਸ਼ੁਭ ਕਿੱਥੇ ਆ? ਸ਼ੁਭ ਕਿੱਧਰ ਆ?
ਸ਼ੁਭ ਕਿੱਥੇ? ਸ਼ੁਭ ਨੂੰ ਆਪਾਂ ਲੈ ਜਾਈਏ, ਆਪਾਂ ਲੈਣ ਆਏ ਸੀ ਉਹਨੂੰ।
ਆਪਾਂ ਸਾਬੀ ਲੈ ਜਾਈਏ, ਚਲੋ ਸ਼ੁਭ ਨੂੰ
ਕਿੱਥੇ ਸ਼ੁਭ?
ਸ਼ੁਭ ਨੂੰ ਲੈ ਜਾਈਏ,
ਲੈ ਜਾਈਏ, ਸਾਡਾ ਕਾਕਾ ਲੈ ਜਾਈਏ। ਸ਼ੁਭ ਸਾਡਾ ਵਾ ਕਾਕਾ, ਚੱਲ ਜੀਏ ਲੈ ਕੇ ਹੈ। ਸਾਡਾ ਸਾਡਾ ਹੂੰ
ਤੁਹਾਡਾ ਵਾ ਓਸ਼ੋ।
ਸ਼ੁਭ ਨੂੰ ਲੈ ਜਾਈਏ ਆਪਾਂ, ਮੈਂ ਲੈ ਕੇ ਚੱਲਿਆ ਸ਼ੁਭ ਨੂੰ ਆਪਣੇ ਘਰ।
ਤੇ ਸੁੱਖ ਕਿੱਦਾਂ ਚੱਲਣ ਡਿਆ ਵੀਡੀਓ ਦਾ ਕੰਮ?
ਮੇਰਾ ਵਾ।
ਹੈ ਵੀਡੀਓ ਦਾ ਸਾਰੇ ਜਾਣੇ ਸਾਡੇ ਚੈਨਲ Sukhfateh ਤੇ ਵੀਡੀਓ ਵੇਖਿਓ, ਲਾਈ ਲੱਗ ਚੱਲਦੀ ਪਈ ਆ, ਤੇ ਪਿਆਰ ਦਿਓ ਵੀਡੀਓ ਨੂੰ।
ਵੀਡੀਓ ਦਾ। ਹਾਂਜੀ,
ਸੋਨੂੰ ਵੀਰ ਤੂੰ ਵੀ ਪਿਆਰ ਦੇਈਂ,
ਕੀ ਹੋਇਆ?
ਮੈਂ ਤਾਂ ਦਿੰਨਾ ਹੀ ਆ।
ਕੀ ਹੋਇਆ?
ਹੋਰ ਤਾਂ ਹੀ ਟਰੱਕ ਭਰ ਕੇ।
ਹੈਂ,
ਸਾਰੇ ਜਾਣੇ ਵੇਖਿਓ ਹੈ,
ਮੈਂ ਸੱਚ ਪੁੱਛੇ ਵੇਖੀਆਂ ਨਹੀਂ ਜਾਂਦੀਆਂ ਮੇਰੇ ਤੋਂ, ਵੇਖੀਆਂ ਨਹੀਂ ਜਾਂਦੀਆਂ ਜੀ।
ਕੀ ਕੀ
ਪਤਾ ਮੈਨੂੰ ਨਿਆਣੇ ਦਾ ਕਰਕੇ।
ਹੂੰ ਹੂੰ
ਸਾਰੇ ਜਾਣੇ ਵੇਖਿਓ, ਬੜੀ ਵਧੀਆ ਸੀਰੀਜ਼ ਚੱਲਣ ਡਈ ਲਾਈ ਲੱਗ।
ਕੀ ਹੋਇਆ?
ਉਦਾਂ ਮੈਂ ਇੱਧਰ ਵੇਖਣ ਡਿਆ, ਮੈਂ ਨਵੀਂ ਸ਼ੁਰੂ ਕੀਤੀ ਲੱਗਦੀ।
ਬਸ ਬੰਦ ਕਰਦਾ।
ਆਹੋ, ਲਾਈ ਲੱਗ।
ਹੂੰ ਚਲ
ਕੀ ਆ?
ਬਣਾਇਆ ਲਾਈ ਲੱਗ।
ਕੋਈ ਨਹੀਂ, ਮਿਹਨਤ ਕਰਦੇ ਰਹੋ, ਇਹ ਹੈ ਹੀ ਲਾਈ ਲੱਗ ਵਾ,
ਕੀ ਆ ਵਾ?
ਆ ਮਿਹਨਤ ਦਾ ਫਲ
ਬਣਾਉਣਾ ਕੀ ਇਹਨੂੰ।
ਟਰੈਕਟਰ।
ਆਪੇ ਬਾਬਾ ਦਿੰਦਾ ਜ਼ਰੂਰ ਹੁੰਦਾ, ਹੌਲੀ ਲੇਟ ਦਿੰਦਾ
ਹੈ ਸਾਬੀ,
ਮਿਹਨਤ ਦਾ, ਹਾਂ, ਆ ਪਤਾ ਨਹੀਂ ਕੀ ਕਹਿਣ ਡਿਆ ਵਾ, ਮਿਹਨਤ ਦਾ ਫਲ ਦਿੰਦਾ ਵਾ।
ਹੁੰਦਾ ਪਰ ਦਿੰਦਾ ਹੁੰਦਾ।
ਗੱਲ ਪਤਾ ਕੀ ਆ, ਹੌਲੀ ਹੌਲੀ ਪੌੜੀ ਚੜੇ ਬੰਦਾ ਚੰਗਾ ਰਹਿੰਦਾ ਵਾ।
ਹਾਂ, ਚੰਗਾ
ਹੂੰ, ਹੌਲੀ ਹੌਲੀ।
ਇੱਕੋ ਵਾਰੀ ਚੜੇ ਤੇ ਫਿਰ ਡਿੱਗਦਾ ਜ਼ੋਰ ਦੀ ਆ, ਫਿਰ ਸੱਟ ਜ਼ਿਆਦਾ ਲੱਗਦੀ।
ਰਹਿੰਦਾ ਹਾਂ। ਦੇਖਦਾ ਹਾਂ, ਸਹੀ ਗੱਲ, ਤਾਂ ਹੀ ਬਾਬਾ ਹੌਲੀ ਹੌਲੀ ਚੜਾਉਣ ਡਿਆ ਨਾ, ਹੌਲੀ ਹੌਲੀ ਚੜੋ।
ਹਾਂ, ਟੈਨਸ਼ਨ ਲੈਣੀ ਨਹੀਂ ਤੇ ਮਤਲਬ ਹਿੰਮਤ ਨਹੀਂ ਹਾਰਨੀ,
ਹੂੰ
ਹਾਂ,
ਹੂੰ
ਆਪੇ
ਆਪਣੇ ਚੱਲੀ ਜਾਓ ਆਪਣੇ
ਚੱਲੀ
ਚੱਲੀ ਜਾਓ ਆਪਣੀ ਚਾਲ ਤੇ ਆਪੇ ਰੱਬ ਕਰੂ ਕਮਾਲ।
ਹੂੰ ਕਮਾਲ।
ਕੀੜੀ ਕੀੜੀ ਵੀ ਆਪਣੇ ਤੋਂ ਚਾਰ ਗੁਣਾ ਭਾਰ ਚੁੱਕ ਕੇ ਆਂਦੇ ਵੀ ਕੰਧ ਤੇ ਚੜਦੀ ਆ ਤੇ ਬੜੇ ਨਹੀਂ ਡਿੱਗਦੀ ਆ।
ਹੂੰ
ਹੂੰ ਹੂੰ
ਡਿੱਗਦੀ ਡਿੱਗਦੀ ਹੈ। ਹਾਂ, ਕੋਈ ਵੀ ਕੰਮ ਆ ਚ ਮਿਹਨਤ ਤੇ ਕਰਨੀ ਪੈਂਦੀ ਹੈ, ਮਿਹਨਤ ਜਾਰੀ ਰੱਖੋ ਬਸ।
ਮਿਹਨਤ ਕਰਨੀ ਪੈਂਦੀ।
ਹੂੰ
ਬਾਕੀ ਕੀ ਲੱਤਾਂ ਖਿੱਚਣ ਵਾਲੇ ਬਥੇਰੇ, ਗੱਲਾਂ ਗੱਲਾਂ ਕਰਨ ਵਾਲੇ ਬਥੇਰੇ।
ਹੂੰ ਹੁਣ ਆਹ ਦੀਦੀ ਹੋਣਾ ਨੂੰ, ਹੁਣ ਇਹਨਾਂ ਨੇ ਵੀ ਮਿਹਨਤ ਜਾਂ ਸ਼ੁਰੂ ਤੋਂ ਤਾਂ ਨਹੀਂ ਚੱਲਿਆ ਕਿ
ਹਾਂ,
ਹੂੰ
ਚਾਰ ਸਾਲ ਤਿੰਨ ਸਾਲ ਹੋ ਗਏ ਆ ਤੇ ਹੁਣ
ਸ਼ੁਰੂ ਤੋਂ ਪਹਿਲਾਂ ਮਿਹਨਤ ਕੀਤੀ।
ਨਹੀਂ, ਇਹਨਾਂ ਨੇ ਥੋੜੀ ਮਿਹਨਤ ਕੀਤੀ ਉਹ, ਬੜੀ
ਹਾਂ ਬੜੀ
ਆਹੋ, ਤੇ ਫੇਰ ਹੀ ਹੋਇਆ
ਮਿਹਨਤ।
ਮਿਹਨਤ ਕੀਤੀ
ਵਾ,
ਹੂੰ
ਫੇਰ ਹੀ ਚੱਲਿਆ।
ਤੇ ਆਪਾਂ ਵੀ ਮਿਹਨਤ ਕਰਾਂਗੇ। ਲੱਤਾਂ ਖਿੱਚਣ ਵਾਲੇ ਉਹ ਨਹੀਂ ਹਟਦੇ ਹੁੰਦੇ।
ਕੋਈ ਵੀ ਕੰਮ ਕਿਸੇ 'ਚ ਵੀ ਆਏ ਨਹੀਂ ਵੀ ਇਹਦੇ ਤੇ ਹੀ, ਕੋਈ ਵੀ
ਹੂੰ
ਹਰ ਇੱਕ ਕੰਮ
ਕੰਮ ਕਰ ਲਓ, ਮਿਹਨਤ ਵੀ ਜ਼ਰੂਰੀ ਤੇ ਹਰ ਥਾਂ ਲੱਤਾਂ ਖਿੱਚਣ ਵਾਲੇ ਵੀ ਹੈਗੇ।
ਖਿੱਚਣ ਨਾਲ ਜ਼ਰੂਰੀ ਹੋਣੇ ਚਾਹੀਦੇ ਵੀ ਆ, ਫੇਰ ਹੀ ਪਤਾ ਲੱਗਦਾ
ਹਾਂ, ਹੋਣੇ ਚਾਹੀਦੇ ਫੇਰ
ਫੇਰ ਹੀ ਅਕ-
ਵੀ
ਹੀ ਹੁੰਦਾ।
ਅਕਲ ਵੀ ਫੇਰ ਆਉਂਦੀ ਹੈ ਨਾ ਸੋਨੂੰ ਵੀਰ।
ਆਉਂਦੀ ਆਉਂਦੀ ਆਉਂਦੀ।
ਹੂੰ
ਤੇ ਬਾਕੀ
ਹਰ ਕੰਮ 'ਚ ਹੀ ਆ, ਇਦਾਂ ਨਹੀਂ ਵੀ ਇਕੱਲਾ ਇਹਦੇ ਤੇ ਹੀ ਆ।
ਮਿਹਨਤ ਤੈਨੂੰ ਪਤਾ ਹਰ ਕੰਮ 'ਚ ਕਰਨੀ ਪੈਂਦੀ ਹੈ।
ਕਰਨੀ ਪੈਂਦੀ ਆ,
ਹੂੰ
ਹੂੰ
ਸਹੀ ਗੱਲ।
ਤੇ
ਹੁਣ ਤੁਹਾਨੂੰ ਵੀ ਦਸ ਸਾਲ ਤੁਸੀਂ ਕਾਕੇ ਦੀ ਵੇਟ ਕੀਤੀ ਤੇ ਸਬਰ ਦਾ ਫਲ ਮਿੱਠਾ
ਫੇਰ
ਮਿੱਠਾ
ਮਿਲਿਆ ਕਿ ਨਹੀਂ?
ਮਿੱਠਾ
ਸ਼ੁਭ
ਮਿੱਠਾ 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 ਕੇ
ਮਿਲਿਆ।
ਕਾਕਾ ਆਇਆ
ਪੂਰਾ ਮਿੱਠਾ,
ਹਾਂ,
ਤੇ ਇਹਦੀ ਖੁਸ਼ੀ ਵੀ ਵੱਖਰੀ ਹੋਈ ਹਨਾ।
ਵੱਖਰੀ ਵੱਖਰੀ।
ਹਾਂ,
ਬਾਕੀ
ਐਵੇਂ ਥੋੜੀ ਡਾਕਟਰ ਨੇ ਕਿਹਾ ਸੀ ਹਸਪਤਾਲ ਹੋਟਲ ਬਣਾਇਆ
ਆਹੋ ਆਹੋ,
ਹਨਾ।
ਸੋਨੂ ਵੀਰ ਤਾਂ ਤੇਰੇ ਵਾਰੀ ਪਹੁੰਚੇ ਵੀ ਬੜੇ ਸਾਰੇ ਜਣੇ, ਹੱਥ ਹੋਈ।
ਬੜੇ ਦੁਨੀਆ ਆਈ ਆ,
ਮੈਂ ਨਾ ਜਿੰਨਾ ਇਹਨੂੰ ਪਿਆਰ ਮਿਲਿਆ ਨਾ,
ਜਿੰਨਾ ਘਰ
ਹਾਂ,
ਹੂੰ ਬਹੁਤ ਪਿਆਰ ਮਿਲਿਆ।
ਆਉਣੇ ਸੀ ਜਿੰਨੇ ਉਹਨੇ ਉੱਥੇ ਪਹੁੰਚੇ ਪਹਿਲੋਂ।
ਬਾਕੀ ਸਾਡੇ ਭੈਣ ਭਰਾਵਾਂ ਇੰਨੀਆਂ ਅਰਦਾਸਾਂ ਕੀਤੀਆਂ, ਕਮੈਂਟਾਂ 'ਚ ਵੀ ਦੱਸਦੇ ਰਹੇ,
ਕਮੈਂਟਾਂ 'ਚ ਹਰੇਕ ਨੇ ਦਿੱਤਾ ਏ,
ਹੂੰ
ਇਹਨਾਂ ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਲਈ।
ਹੂੰ ਗੁਰਵਰ, ਓਏ
ਅਰਦਾਸਾਂ ਕੀਤੀਆਂ।
ਤੇ
ਬਾਕੀ ਚਲੋ ਕਿ ਜਿਹੜੇ ਜੀ ਨੇ ਜਦੋਂ ਸਾਹ ਲੈਣਾ ਉਹਨੇ ਉਦੋਂ ਹੀ ਲੈਣਾ,
ਗੁਰਵਰ,
ਉਦੋਂ ਲੈਣਾ।
ਓਏ
ਉਦੋਂ ਹੀ ਲੈਣਾ।
ਬਾਕੀ ਇਹ ਇੱਕ ਵਲੌਗ ਸਪੈਸ਼ਲ ਬਣੂਗਾ ਧੰਨਵਾਦ ਦਾ,
ਕੀ ਹੋਇਆ ਸੀ? ਇੱਥੇ ਆਓ, ਇੱਥੇ ਆਓ, ਇੱਥੇ ਆਓ।
ਧੰਨਵਾਦ। ਨਹੀਂ ਬਣਾਉਣਾ ਵੀ ਚਾਹੀਦਾ ਸੋਨੂੰ ਵੀਰ।
ਕੀ ਗੱਲ ਸੀ ਪੁੱਤ, ਕਿਉਂ ਇਦਾਂ ਕਰਨ ਜਾਉ ਹੈ?
ਅਜੇ ਥੋੜਾ ਟਾਈਮ ਨਹੀਂ ਗਾ ਲੱਗਣ ਡਿਆ।
ਹੂੰ ਕਿਉਂਕਿ ਹਜੇ ਸਵਾ ਮਹੀਨਾ ਚੱਲਣ ਡਿਆ,
ਤੇ
ਉਲਟੀ ਆਉਂਦੀ ਸੀ,
ਸਾਰਿਆਂ ਨੂੰ ਪਤਾ
ਹਾਂ,
ਉਲਟੀ ਆਉਂਦੀ ਸੀ ਹੈ,
ਰਾਤ ਬੱਚਾ ਕਰਾਉਂਦਾ ਜਗਰਾਤਾ ਤੇ ਫਿਰ ਉਹੋ ਜਿਹਾ ਹੁੰਦਾ
ਹੂੰ
ਉਲਟੀ ਆਉਂਦੀ ਆ,
ਨਾ। ਕੀ ਕਹਿੰਦਾ? ਉਲਟੀ ਆਉਂਦੀ?
ਉਲਟੀ ਆਉਂਦੀ ਜਾਂਦਾ, ਪੁੱਠਾ ਹੋ ਕੇ ਪਿਆ ਤਾਂ
ਫੇਰ ਉਲਟੀ ਆਂਦੀ ਅੰਦੋਂ,
ਉਲਟੀ ਨਹੀਂ ਆਉਂਦੀ ਹੁਣ, ਇਹਨੇ ਰੋਟੀ ਖਾਧੀ ਤੇ ਤਾਂ ਹੋਰ ਤਰ੍ਹਾਂ ਹੋਣ ਡਿਆ ਈ ਉਹ।
ਉਲਟੀ ਆਉਂਦੀ ਸੀ
ਖਾਲੀ ਢਿੱਡ ਹੀ ਨਾ ਤੇ ਇੱਕ ਬੁਰਕੀ ਗਈ ਅੰਦਰ।
ਉਹ ਪਰੌਂਠੀ ਕਰਕੇ ਡਿਆ ਈ।
ਹੈ। ਤੇਰਾ ਫੋਨ ਆਵੇ ਪਿਆ ਇੱਧਰ ਆ ਪੁੱਤ, ਤੇਰਾ ਫੋਨ ਆਵੇ ਵੇਖ, ਤੇਰਾ ਫੋਨ ਆਵੇ ਪਿਆ,
ਵੇ ਮੈਂ ਤੇਰਾ ਫੋਨ ਆ, ਤੇਰਾ ਫੋਨ ਆ ਪਿਆ।
ਤੇਰਾ ਫੋਨ ਆਵੇ ਪਿਆ, ਆ ਵੇਖ।
ਨਹੀਂ ਪੁੱਤ, ਨਹੀਂ ਬਾਜ ਕਰਨੀ ਸੋਹਣੇ ਕਾਕਾ ਨਾ ਫਤਿਹ ਵੀਰ। ਫਤ ਫਤਿਹ
ਬੰਦਾ ਠੀਕ ਨਾ ਹੋਵੇ ਤੇ ਬੜੇ ਸਾਡੇ ਵਰਗਾ ਨਾ ਠੀਕ ਹੋਏ ਤਾਂ ਨਹੀਂ ਜੀ ਕਰਦਾ, ਫਿਰ ਨਿਆਣਾ।
ਨਹੀਂ, ਆਹੋ ਬੱਚੇ ਦਾ ਹੋ ਜਾਂਦਾ
ਕੀ ਕਰਦਾ ਫਤਿਹ ਨਾ ਪੁੱਤ ਵਲੌਗ ਬਣਾਉਣ ਡਿਆ ਸੋਨੂ ਵੀਰ।
ਹੂੰ
ਸੋਨੂ ਵੀਰ ਸੋਹਣਾ ਵਾ ਨਾ।
ਤੇ ਹੈ। ਕੀ
ਨਹੀਂ ਆਂਦਾ, ਗੰਦਾ ਵਾ।
ਮੈਂ ਮੇਰੀ ਦੀਦੀ, ਮੇਰੀ ਦੀਦੀ
ਦੀਦੀ ਵੇ ਮੇਰੀ ਦੀਦੀ
ਦੀਦੀ ਆਉਣ ਲੱਗੀ, ਆਉਣ ਲੱਗੀ।
ਉਹ ਹਰਚੋਵਾਲ ਗਈ, ਆ ਜਾਂਦੀ ਆ, ਆਉਣ ਲੱਗੀ ਆ।
ਹਰਚੋਵਾਲ ਗਈ ਉਹ।
ਹੂੰ
ਹੈ ਹਰਚੋਵਾਲ ਗਈ ਮੇਰੀ ਹੈ ਹੈ
ਬਾਕੀ ਭੈਣ ਭਰਾ ਮੈਨੂੰ ਨਾ ਕਮੈਂਟਾਂ 'ਚ ਪਤਲੇ ਹੋਣ ਦਾ ਰਾਜ ਵੀ ਦੱਸਿਓ।
ਲਾਦਾ
ਬਹੁਤ ਦਿਨੋਂ ਦਿਨ ਮੈਂ ਸੋਨੂ ਵੀਰ ਮੋਟੀ ਹੁੰਦੀ ਜਾਣ ਡਈ।
ਸੁਣ ਵੀਰਾ ਖੋਲ
ਇਹ ਤਾਂ ਨਹੀਂ ਮੈਨੂੰ ਪਤਾ, ਇਹ ਕਿਹਦਾ ਫੋਨ ਆ?
ਮਨੇ ਭਵਾਨ ਵਾਲਾ
ਉਹ ਇਹਦਾ ਨਹੀਂ ਪਤਾ ਮੈਨੂੰ, ਇਹਦਾ ਮੈਨੂੰ ਚੇਤਾ ਭੁੱਲ ਗਿਆ, ਦੱਸਿਆ ਹੈਗਾ ਇਹ ਉਹਨੇ, ਦੂਜੇ ਦਾ ਪਤਾ ਮੈਨੂੰ।
ਇਹ ਨੀ ਕਿੱਦਾਂ ਲੱਗਦਾ ਇਹ ਪੁੱਤ, ਇਹ ਨਹੀਂ ਲੱਗਣਾ, ਪਾਪਾ ਆਊਗਾ ਫੇਰ ਲਾਵਾਂਗੇ।
ਬਾਕੀ ਸੁੱਖ ਬ- ਜਿਹੜਾ ਮੋਟੀ ਹੋਣ ਦਾ ਰਾਜ ਆ, ਇਹ ਬਿਮਾਰ ਹੋ ਗਈ ਆ।
ਬਹੁਤ ਬਿਮਾਰ ਹੋ ਗਈ, ਗਲੂਕੋਜ਼ ਲੱਗੇ ਟੀ ਸੋਣ ਵੀਰ। ਉਦੋਂ ਮੈਂ ਨਾ ਡਾਕਟਰ ਕੋਲ ਟੀਕਾ ਲਵਾਉਣ ਗਈ, ਇੱਥੇ ਲਵਾਉਣ ਗਈ, ਆ ਸਾਰੀਆਂ ਹੀ ਨਾੜਾਂ ਇੱਧਰੋਂ ਵੀ ਤੇ ਇੱਧਰੋਂ ਵੀ ਇੰਨੇ ਟੀਕਾ।
ਉਹ ਤੇ ਪਾਪਾ ਨੂੰ ਪਤਾ ਵਾ।
ਡਾਕਟਰ ਹੱਸਣ ਡਿਆ ਪਿਆ ਨਾ, ਤੁਹਾਡੇ ਤੇ ਉਹਨਾਂ ਵਾਂਗੂ ਹੋਈਆਂ ਨਾੜਾਂ ਸਿਰ ਤੇ ਵੜ
ਹੂੰ।
ਕੀ ਆ?
ਸਾਰੀਆਂ ਵਿੱਝ ਗਈਆਂ ਸੀ ਨਾੜਾਂ ਮੇਰੀਆਂ।
ਹੈਂ?
ਹੋਰ।
ਆ
ਬੜੀ ਦਵਾਈ ਖਾਧੀ ਥੋੜੇ ਕੁ ਦਿਨਾਂ ਚ, ਉਦੋਂ ਤਾਂ ਸਰੀਰ ਇੱਕਦਮ ਫੁੱਲ ਗਿਆ।
ਆ ਸਮਰੀਤ ਨੂੰ ਆ ਲੈਂਦੇ, ਫਿਰ ਆਪੇ ਖੋਲ ਦੇ।
ਪਤਾ ਨਹੀਂ ਕਿਉਂ ਹਰ ਗਰਮੀਆਂ 'ਚ ਜਦੋਂ ਗਰਮੀ ਸਟਾਰਟ ਹੁੰਦੀ ਹਰ ਵਾਰੀ ਗਲੂਕੋਜ਼ ਲੱਗਣੇ।
ਆਂਦਾ ਲਾ ਕੇ ਦੇ, ਆਂਦਾ ਲਾ ਕੇ ਦੇ।
ਹੂੰ। ਤਾਂ ਹੀ ਕਿ ਸਿਆਣੇ ਆਂਦੇ ਵੀ ਤੰਦਰੁਸਤੀ ਦੇਵੇ ਰੱਬ।
ਤੇ ਪਾਪਾ ਨੂੰ ਆ ਲੈਂਦੇ, ਲਾ
ਤੰਦਰੁਸਤ,
ਬਹੁਤ
ਲੈਨੇ ਆ।
ਸਹੀ ਗੱਲ, ਅੱਜ ਕੱਲ ਰੱਬ ਕੋ ਕੋਈ ਪੈਸਾ ਧੇਲਾ ਨਾ ਮੰਗੋ, ਤੰਦਰੁਸਤੀ ਮੰਗੋ।
ਤੰਦਰੁਸਤੀ।
ਹਾਂ,
ਤੰਦਰੁਸਤੀ ਹੋਊਗੀ ਤੇ ਪੈਸਾ ਧੇਲਾ ਆਪੇ ਕਮਾਇਆ ਜਾਣਾ,
ਲਾ
ਬਸ ਬਸ।
ਹਨਾ?
ਦਿੰਨੇ ਪੁੱਤ, ਲਾ ਦਿੰਨੇ।
ਤੇ ਤੰਦਰੁਸਤੀ ਨਾ ਹੋਈ ਤੇ ਪੈਸਾ ਧੇਲਾ ਕਿੱਥੋਂ ਕਮਾਉਣਾ?
ਹੂੰ, ਜੇ ਜੀ ਰਾਜੀ ਤੇ ਸਭ ਕੁਝ ਠੀਕ ਹੈ।
ਹਾਂ,
ਸਭ ਕੁਝ ਠੀਕ ਹੈ, ਮਿਹਨਤ ਤੇ ਫਿਰ ਬੰਦਾ ਕਰ ਹੀ ਲਊਗਾ।
ਰੋਜਾ ਮੈਂ ਵੇਖਦਾ ਉਹਨੂੰ ਫੋਨ ਵੀ ਨਹੀਂ ਨਾ ਲੱਗਣਾ ਉਹਨਾਂ ਚਿਰ।
ਮਿਹਨਤ ਤੇ ਤੈਨੂੰ ਪਤਾ ਇਹ ਤਾਂ ਚੱਲਦੀ ਰਹਿਣੀ ਸਾਰੀ ਜ਼ਿੰਦਗੀ।
ਆਹੋ, ਜੇ ਹੁਣ ਰੱਬ ਕੋ ਮੰਗੀਏ, ਰੱਬਾ ਪੈਸੇ ਦੇ ਦੇ, ਆਪਾਂ ਬਿਮਾਰ ਬੈੱਡ ਤੇ ਪਏ ਹੋਈਏ ਤੇ ਰੱਬ
ਆ ਵੇ ਪੋਤਾ ਖੋਲਦਾ ਨਹੀਂ ਆ
ਹਾਂ।
ਨੇ ਕਿਹੜੇ ਛੱਤ ਤੋਂ ਪੈਸੇ ਸੁੱਟ ਦੇਣੇ, ਹਨਾ?
ਹੂੰ, ਬਿਲਕੁਲ ਬਿਲਕੁਲ।
ਹਨਾ।
ਅੱਜ ਮੈਨੂੰ ਵੀ ਗਿਆਨ ਵਾਲੀਆਂ ਗੱਲਾਂ ਆਉਣਗੀਆਂ, ਤੁਸੀਂ ਮੇਰੀਆਂ ਗੱਲਾਂ ਟੋਕਣ ਡਏ ਜੇ। ਮੈਂ ਤੁਹਾਨੂੰ ਦੱਸਦੀ ਆ, ਬੰਦਾ ਬਹੁਤ ਜੈਲਸੀ ਕਰਦਾ ਮੇਰੇ ਤੋਂ।
ਆਹੋ, ਫੇਰ ਇਹ ਬਾਬਾ ਬਾਬਾ ਸੁਣਦੀ ਨਾ, ਤਾਂ ਕਰਕੇ ਗਿਆਨ ਹੂੰ
ਅੱਜ ਤੂੰ ਸਿਆਣਾ ਸਿਆਣੀ ਹੋ ਗਈ ਹੈ।
ਸਿਆਣੀ ਹੋ ਗਈ ਆ ਬੰਦਾ, ਪਰ ਮੇਰੇ ਤੋਂ ਬਹੁਤ ਜੈਲਸੀ ਕਰਦਾ, ਭਾਵੇਂ ਬੰਦਾ ਮੇਰਾ ਏ।
ਸਿਆਣ ਹੋ ਗਈ।
ਇਹਦੇ ਕੋਲ
ਹੁਣ
ਆਹੋ,
ਬਰਦਾਸ਼ਤ ਨਹੀਂ ਹੋਣਾ ਵੀ ਸੁੱਖ ਸਿਆਣੀ ਹੋ ਗਈ ਆ।
ਸਿਆਣੀ ਹੋ ਗਈ।
ਉਹ ਤੂੰ ਕਥਾ ਸੁਣਨ ਡੈ ਪਈ ਨਾ।
ਹੂੰ, ਕੀ ਆ?
ਬਾਬੇ ਆਣੀ ਤੇ ਮੈਂ ਸ਼ੁਰੂ ਤੋਂ ਬੜੀ ਆ।
ਆ ਗਿਆ ਪਾਪਾ, ਆ ਗਿਆ।
ਆਹੋ।
ਚੇਤਾ ਸਾਬੀ ਸਾਬੀ ਬਾਹਰੋਂ ਆਇਆ ਸੀ ਤੇ ਆਪਣੇ ਦੋਸਤ ਕੋਲ, ਆਪਾਂ ਇਹਦੇ ਸਾਬੀ ਦੇ ਦੋਸਤ ਦਾ ਰੈਸਟੋਰੈਂਟ ਹੀ ਉੱਥੇ ਗਏ, ਤੇ ਉਹ ਕਹਿੰਦਾ ਭਾਬੀ ਨੂੰ ਉੱਤੇ ਬਿਠਾ ਦੇ, ਸਾਹਮਣੇ ਗੁਰਦੁਆਰਾ ਹੈ। ਕਹਿੰਦਾ ਨਹੀਂ, ਭਾਬੀ ਨੇ ਉੱਤੇ ਨਹੀਂ ਜਾਣਾ, ਰੈਸਟੋਰੈਂਟ ਤੇ ਗੁਰਦੁਆਰਾ ਹੈ, ਗੁਰਦੁਆਰੇ ਜਾ ਕੇ ਪਾਠ ਕਰ।
ਹਾਂ,
ਇਹ ਆਪਣੇ ਦੋਸਤ ਲਾਗੇ ਬਹਿ ਗਿਆ ਤੇ ਮੈਂ ਸ਼ੁਰੂ ਤੋਂ ਬਾਬੇ ਵਾਲੀ ਬਣੀ ਆ, ਵਿੱਚ ਜੇ ਫੇਰ ਘਟ ਗਏ, ਹੁਣ ਫੇਰ ਬਾਬੇ ਵੱਲ ਧਿਆਨ ਕੀਤਾ ਮੈਂ।
ਹੂੰ। ਨਹੀਂ, ਬਾਬੇ ਵੱਲ ਧਿਆਨ ਜ਼ਰੂਰੀ ਹੈ,
ਕੌਣ ਆ ਗਈ? ਆਓ ਵੇ ਦੀਦੀ ਆ ਗਈ।
ਬਾਬੇ ਵੱਲ ਧਿਆਨ ਜ਼ਰੂਰੀ ਹੈ,
ਆਓ ਵੇ ਸਮਰੀਤ ਦਾ ਲਾ ਦੀ ਪੁੱਤ ਨੂੰ ਖੋਲ ਕੇ ਕਾਰਟੂਨ
ਕਿਉਂਕਿ ਜੇ ਉਹਦਾ ਹੱਥ ਸਿਰ ਤੇ ਹੋਊ ਤਾਂ ਫੇਰ ਹੀ ਕੁਝ ਕਰ ਸਕਦੇ।
ਫੇਰ ਹੀ ਕੁਝ ਕਰ ਸਕਦੇ ਆ।
ਹੂੰ। ਪਰ ਸਾਡੇ ਵਰਗੇ ਜਿਹੜੇ ਆ ਨਾ, ਜਦੋਂ ਚਾਰ ਆਉਣ ਡੈ ਪੈਂਦੇ ਬਾਬੇ ਕੋ, ਬਾਬੇ ਨੂੰ ਭੁੱਲ ਜਾਂਦੇ ਆ।
ਭੁੱਲ ਜਾਂਦੇ। ਇੱਕ ਵਾਰੀ ਨਾ ਕਿਸੇ ਨੇ ਕਿਹਾ ਸੀ, ਕਹਿੰਦੇ ਵੀ ਤੇ ਰੱਬ ਹਰ ਜਗ੍ਹਾ ਤੇ ਆ ਕੇ, ਸਰ ਨੇ ਬੱਚਿਆਂ ਨੂੰ ਸਵਾਲ ਪੁੱਛਿਆ, ਤੁਸੀਂ ਦੱਸੋ ਵੀ ਰੱਬ ਇੱਕ ਥਾਂ ਨਹੀਂ ਹੈਗਾ, ਕਿੱਥੇ ਨਹੀਂ ਹੈਗਾ ਰੱਬ?
ਭੁੱਲ ਜਾ।
ਉਹ ਬੱਚੇ ਨੇ ਆਨਸਰ ਦਿੱਤਾ, ਕਹਿੰਦਾ ਉਦਾਂ ਤੇ ਪਰਮਾਤਮਾ ਹਰ ਥਾਂ, ਬਸ ਇੱਕ ਥਾਂ ਨਹੀਂ ਹੈਗਾ।
ਹੂੰ।
ਉਹ ਕਿੱਥੇ ਨਹੀਂ ਆਂਦਾ? ਆਂਦਾ ਸਾਡੇ ਚੇਤੇ 'ਚ ਨਹੀਂ ਹੈਗਾ।
ਚੇਤੇ 'ਚ ਨਹੀਂ ਆਹੋ, ਸਹੀ ਗੱਲ।
ਚੇਤੇ 'ਚ ਨਹੀਂ ਹੈਗਾ, ਬਾਕੀ ਹਰ ਥਾਂ ਹੈਗਾ ਵਾ।
ਬਾਕੀ ਯਾਰ ਤਾਂ ਪਰ
ਚੇਤੇ 'ਚ ਰੱਖਣਾ ਚਾਹੀਦਾ ਨਾ।
ਚੇਤੇ 'ਚ ਨਹੀਂ ਰਹਿੰਦਾ।
ਪਰ ਕੱਲ ਜੋ ਅੰਕਲ ਨੇ ਗੱਲਾਂ ਦੱਸੀਆਂ ਨਾ।
ਹਾਂ।
ਕਿਹੜੇ ਅੰਕਲ? ਅੱਛਾ ਅੱਛਾ, ਹਾਂ।
ਹੂੰ।
ਨਹੀਂ, ਉਹ ਤੇ ਤੈਨੂੰ ਪਤਾ ਫਿਰ ਪਹੁੰਚੀ ਹੋਈ ਹਸਤੀ ਹੈ।
ਪਹੁੰਚੀ ਹੋਈ ਸੀ।
ਹੂੰ
ਉਹਨਾਂ ਨੇ, ਅਸੀਂ ਤੇ ਉਦੋਂ ਪੈਦਾ ਵੀ ਨਹੀਂ ਹੋਏ ਹੋਣੇ ਜਦੋਂ ਦੀ ਦੁਨੀਆ ਵੇਖਣ ਦੇ ਇਹੋ ਜਿਹੇ ਇਹੋ ਜਿਹੇ ਜਿਹੜੇ ਆ ਕੰਮਾਂ 'ਚ ਪਏ ਵੀਡੀਓ ਵੂਡੀਓ ਵਾਲੇ 'ਚ।
ਦੁਨੀਆ। ਹਾਂ, ਵੀਡੀਓ ਵਾਲੀ।
ਹੂੰ ਮੈਂ ਨਾ ਇੱਕ ਗੱਲ ਪੁੱਛੀ, ਮੈਨੂੰ ਪਤਾ ਨਹੀਂ ਉਹਦੇ ਬਾਰੇ, ਹੈ ਬੜੀ ਕੀਮਤੀ ਹੀ ਗੱਲ,
ਇਹ ਹੂੰ।
ਹੂੰ।
ਤੇ ਉਹਨੇ ਸਾਰੀ ਕਹਾਣੀ ਉਹ ਸੁਣਾਈ
ਹੂੰ।
ਹੂੰ।
ਇਹਦੀ ਆ ਇਹ ਦੁੱਲੇ ਭੱਟੀ ਦੀ।
ਦੁੱਲੇ ਦੀ।
ਨਹੀਂ, ਸੁਭਾਅ ਵੀ ਚੰਗਾ ਵਾ।
ਸੁਭਾਅ ਵੀ ਬਹੁਤ ਚੰਗਾ ਨਾ।
ਨਹੀਂ ਤਾਂ ਹਰ ਕੋਈ ਕਿੱਥੇ ਇੰਨਾ ਕਰਦਾ ਨਾ,
ਹਾਂ,
ਹੂੰ ਨਾਲੇ ਇੰਨਾ ਮਸ਼ਹੂਰ ਬੰਦਾ ਨਹੀਂ,
ਕਿੰਨੀ ਦੂਰੋਂ ਮਿਲਣ ਆਉਂਦੇ ਆ।
ਮਿਲਣਾ ਏ।
ਹੂੰ।
ਇੰਨਾ ਮਸ਼ਹੂਰ ਬੰਦਾ ਨਹੀਂ ਕਰਦਾ ਹਨਾ।
ਨਹੀਂ ਕਰਦਾ, ਹੂੰ।
ਨਹੀਂ ਕਰ।
ਹੂੰ ਆਂਦਾ ਵੀ ਮੈਂ ਵਲੌਗ ਨਹੀਂ ਬਣਾਇਆ ਅੰਕਲ ਨੇ।
ਬੜਾ ਕਰਦੇ ਭਲਾ। ਉਹ ਆਂਦੇ ਇਹਨੂੰ ਲੱਗਦਾ ਹੀ ਨਹੀਂ ਵੀ ਤੁਸੀਂ ਪਰਾਏ, ਸਾਨੂੰ ਲੱਗਦਾ ਆਪਣੇ।
ਭਲਾ ਕਿਉਂ ਨਹੀਂ ਬਣਾਇਆ ਅੰਕਲ ਨੇ? ਆਂਦਾ ਵੀ ਮੈਂ ਹੁਣ ਤੁਹਾਡਾ ਵਲੌਗ ਵੇਖ ਲਿਆ ਨਾ, ਤੇ ਮੈਨੂੰ ਕਮ ਸੇ ਕਮ ਡੇਢ ਦੋ ਸੌ ਫੋਨ ਆ ਜਾਣਾ ਵਾ, ਤੁਸੀਂ ਉੱਧਰ ਜਾਂਦੇ ਜੇ, ਸਾਡੇ ਕੋਲ ਕਿਉਂ ਨਹੀਂ ਆਉਂਦੇ? ਤਾਂ ਹੀ ਮੈਂ ਨਾਂ ਨਹੀਂ ਲੈਣ ਡਿਆ।
ਦੱਸਣ ਡੇ ਆ, ਦੱਸਣ ਡੇ ਸੀ,
ਹੈਂ?
ਹਾਂ।
ਦੱਸਣ ਡੇ ਸੀ ਕੱਲ ਵੀ ਤੇ।
ਹਾਂ,
ਹੂੰ।
ਹਾਂ।
ਕੀ ਆ ਪੁੱਤ? ਸਮਰੀਤਾ ਚੱਲਣ ਨਹੀਂ ਡਿਆ, ਲਾ ਕੇ ਦੇ ਉਹਨੂੰ।
ਸਮਰੀਤਾ ਲਾਈ।
ਬਾਕੀ ਸੁੱਖ ਨੂੰ, ਸੁੱਖ ਨਾਲ ਦੀ ਵੀਡੀਓ ਨੂੰ ਪਿਆਰ ਦਿਓ ਵੱਧ ਤੋਂ ਵੱਧ,
ਹਾਂ।
ਨਹੀਂ ਚੱਲਿਆ।
ਹਾਏ, thank you so much.
ਤੇ ਮਿਹਨਤ ਕਰਦੇ ਆ, ਮਿਹਨਤ ਦਾ ਫਲ ਮਿਲੇ ਤੇ ਫੇਰ ਹੀ ਮਜ਼ਾ ਆਉਂਦਾ।
ਹਾਂ, ਮਜ਼ਾ ਆਉਂਦਾ।
ਹਾਂ।
ਫੇਰ ਇੱਕ ਵਾਰ ਜ਼ਿਆਦਾ Sukhfateh ਚੈਨਲ ਤੇ ਲਾਈ ਲੱਗ ਵੀਡੀਓ ਚੱਲਣ ਡਈ ਆ ਤੇ ਸਾਰੇ ਜਾਣੇ ਪਿਆਰ ਦਿਓ।
ਹਾਂ ਹਾਂ,
ਹੂੰ।
ਹੂੰ।
ਇਹ ਤੁਹਾਡਾ ਬੜਾ ਧੰਨਵਾਦ।
ਧੰਨਵਾਦ।
ਹਾਂ।
ਮੈਂ ਵਾਕਈ ਮਿਹਨਤ ਕਰੀਦੀ, ਮਿਹਨਤ ਦਾ ਫਲ ਮਿਲੇ ਫੇਰ ਹੀ ਮਜ਼ਾ ਆਉਂਦਾ।
ਹੂੰ।
ਬਾਕੀ ਇਹ ਹੁੰਦਾ ਚੱਲ
ਉੱਦਾਂ ਬੰਦੇ ਦਾ ਦਿਲ ਜਿਹਾ ਟੁੱਟ ਜਾਂਦਾ ਜਦੋਂ ਵਿਊ ਘੱਟ ਆਉਂਦੇ ਆ।
ਹਨਾ।
ਹੂੰ।
ਸਾਡੇ ਪਹਿਲੇ ਪਾਰਟ ਤਾਂ ਬੜੇ ਵਧੀਆ ਚੱਲ ਪੈ ਗਏ, ਦਸ ਬਾਰਾਂ ਹਜ਼ਾਰ ਚੱਲ ਗਏ। ਦੂਜਾ ਪਾਰਟ ਸਾਡਾ ਛੇ ਹਜ਼ਾਰ ਚੱਲਿਆ।
ਹੂੰ।
ਇਹ ਕੀ ਗੱਲ ਹੋਈ?
ਹਾਂ।
ਇਹ ਕਿਸਮਤ ਦੀਆਂ ਗੱਲਾਂ, ਕੋਈ ਨੀ ਚੱਲੂਗਾ, ਇਦਾਂ ਹੀ ਹੁੰਦੇ ਵਾਧੇ ਘਾਟੇ,
ਚੱਲ ਜੂ। ਖੇਡਾਂ ਕਿਸਮਤ ਦੀਆਂ।
ਖੇਡਾਂ ਕਿਸਮਤ ਦੀਆਂ।
ਵਾਧੇ ਘਾਟੇ ਹੁੰਦੇ ਰਹਿੰਦੇ, ਕੋਈ ਗੱਲ ਨਹੀਂ,
ਨਾ, ਖੇਡਾਂ ਕਿਸਮਤ ਦੀਆਂ ਵਾ।
ਉਤਰਾ ਚੜਾ
ਪਰਵਾਹ ਨਹੀਂ ਕਰਨੀ, ਕੋਈ ਗੱਲ ਨਹੀਂ।
ਉਤਰਾ ਚੜਾ ਚੱਲਦਾ ਹੁੰਦਾ।
ਹੂੰ, ਹੈ ਹੀ ਨਾ, ਖੇਡਾਂ ਕਿਸਮਤ ਦੀਆਂ ਚੱਲਿਆ ਸੀ ਨਾ।
ਹਾਂ।
ਹੂੰ, ਖੇਡਾਂ ਕਿਸਮਤ ਦੀਆਂ ਹੋਏ, ਜਿਹਦੇ
ਖੇਡਾਂ ਕਿਸਮਤ ਦੀਆਂ।
ਹੂੰ।
ਵਿੱਚ ਤੁਸੀਂ ਮੈਨੂੰ ਗਿਫਟ ਦੇਣਾ ਹੈ। ਕਿੱਥੇ ਕਿ ਗਿਆ ਗਿਫਟ? ਇੱਥੇ ਕਿਤੇ ਹੁੰਦਾ ਸੀ।
ਹਾਂ।
ਖੇਡਾਂ ਕਿਸਮਤ।
ਤੁਸੀਂ ਆਏ ਯਾਰ ਚੋਲ ਸ਼ਾਮੂ, ਤੁਸੀਂ ਆਏ ਯਾਰ ਚੋਲ ਕਿ ਮੰਮਾ ਨਹੀਂ ਆਏ?
ਹੂੰ। ਆਪਾਂ
ਇਹ ਆਏ, ਉਹ ਨਹੀਂ ਆਏ ਹੋਣੇ।
ਉਹ ਨਹੀਂ ਆਏ ਅਜੇ?
ਉਹ ਵੀ ਆ ਗਏ ਆ
ਸਕੂਲ ਹੁੰਦੀ ਆ ਪੁੱਤ ਆ ਚੂੜੀਆਂ।
ਕਿੱਥੇ ਆ?
ਬਾਹਰ ਆ।
ਅੱਛਾ ਅੱਛਾ।
ਬਾਹਰ ਨੇ।
ਪਾਪਾ ਨੇ ਇਕੱਠੇ ਕੀਤੇ।
ਆਪਾਂ ਨੀ ਵੇਖਿਆ, ਅੰਦਰ ਆਏ ਨਹੀਂ ਆ।
ਉਹ ਤੇ ਅੰਦਰ ਆਏ ਹੀ ਨਹੀਂ।
ਸਮਰੀਤ ਦੇ ਸ਼ੌਂਕ ਵੀ ਨਾ ਸੇਮ ਮੇਰੇ ਵਾਲੇ ਹੀ, ਮੈਨੂੰ ਵੀ ਨਹੀਂ
ਹੂੰ।
ਹੂੰ।
ਇਦਾਂ ਹੀ ਆ ਸ਼ੌਂਕ ਸਾਰੇ।
ਕੀ?
ਝਾਂਜਰਾਂ ਦਾ ਸਮਰੀਤ ਨੂੰ ਸ਼ੌਂਕ, ਮੈਨੂੰ ਵੀ ਸ਼ੌਂਕ ਆ।
ਹੂੰ।
ਭੰਗੜੇ ਡਾਂਸ ਡੂੰਸ ਦਾ ਸਮਰੀਤ ਨੂੰ ਸ਼ੌਂਕ, ਮੈਨੂੰ ਤਿਆਰ ਹੋਣ ਦਾ ਮੈਨੂੰ ਸ਼ੌਂਕ, ਸਮਰੀਤ ਨੂੰ ਸੇਮ ਸੇਮ ਇਹਦੇ ਤੇ ਮੇਰੇ ਸ਼ੌਂਕ
ਪਰ ਇੱਕ ਚੀਜ਼ ਹੋਰ ਮੇਰੇ
ਹੂੰ।
ਕਿਹੜੇ ਤੇਰੇ?
ਮੇਰੇ ਨਕਲੀ ਨਹੁੰ ਲਵਾਉਣੇ ਬੜੇ ਲੰਮੇ ਲੰਮੇ।
ਮੈਨੂੰ ਆਪਣੇ ਵਧਾ ਲੈਣੀ ਹੁੰਦੀ ਮੈਂ।
ਨਕਲੀ ਨਹੁੰ ਲਾਉਣ ਦਾ।
ਇਹ ਨਕਲੀ ਨਹੁੰਆਂ ਦਾ ਤੇ ਮੈਂ ਆਪਣੇ ਵਧਾ ਲੈਣੀ ਹੁੰਦੀ।
ਮੇਰੇ ਵੱਧਦੇ ਹੀ ਨਹੀਂ ਹੁੰਦੇ।
ਹੋਰ ਕਿਹੜੇ ਸ਼ੌਂਕ ਤੈਨੂੰ?
ਤੂੰ ਵਧਣ ਦਿੰਨੀ ਨਹੀਂ, ਚੱਬਦੀ ਰਹਿਨੀ ਇਹਨੂੰ।
ਨਹੀਂ ਨਹੀਂ, ਮੈਂ ਆਉਂ ਕਰਦੀ ਹੈ।
ਆਹ ਤੇ ਇਹ ਕੀ ਮਤਲਬ ਇਹਦਾ? ਇਹੋ ਹੀ
ਇਹ ਚੱਬਣਾ ਹੀ ਹੁੰਦਾ।
ਨਾ,
ਤਾਂ ਹੀ ਤੇ ਵਧਣ ਨਹੀਂ ਦਿੰਦੀ।
ਸਮਰੀਤ, ਹੋਰ ਕਿਹੜਾ ਸ਼ੌਂਕ ਤੈਨੂੰ?
ਮਹਿੰਦੀ ਲਵਾਉਣਾ ਲੱਤਾਂ ਪੈਰਾਂ ਤੇ ਇੱਥੇ ਇੱਥੇ ਤੱਕ।
ਇਹਨੂੰ ਬੜੇ ਸ਼ੌਂਕ ਆ।
ਉਹ ਮਹਿੰਦੀ ਵੀ ਮੈਂ ਲਾਉਂਦੀ ਹੁੰਦੀ। ਜਿੱਦਣ ਮੈਂ ਮਹਿੰਦੀ ਲਾ ਕੇ ਤਾਂ ਉਦਣ ਹੀ ਸਮਰੀਤ ਦੇ ਜੀ ਨੂੰ ਕੁਛ ਹੋ ਜਾਂਦਾ, ਹਾਏ ਚਾਚੀ ਨੇ ਆਪ ਲਾ ਲਈ, ਮੇਰੇ ਨਹੀਂ ਲੱਗੀ। ਚਾਚੀ ਕਿੱਥੋਂ ਲਵਾਈ ਦੱਸ। ਹੋਰ ਸਮਰੀਤ ਦੱਸ ਕਿਹੜੇ ਆ?
ਚਲੋ ਠੀਕ ਹੈ ਜੀ, ਚੰਗਾ, ਸਤਿ ਸ੍ਰੀ ਅਕਾਲ।
ਇੱਕ ਇਹਨੂੰ ਨਵੀਆਂ ਨਵੀਆਂ ਡਰੈਸ ਕੱਪੜਿਆਂ ਦਾ ਵੀ।
ਹੂੰ।
ਕੱਪੜਿਆਂ ਦਾ ਨਹੀਂ ਮੈਨੂੰ ਇੰਨਾ ਹੈਗਾ ਜਿੰਨਾ ਮੈਨੂੰ ਜੁੱਤੀਆਂ ਦਾ ਵਾ, ਜਿੰਨਾ ਮੈਨੂੰ ਅਹ, ਚੂੜੀਆਂ ਦਾ ਵਾ, ਜਿੰਨਾ ਮੈਨੂੰ ਰਿੰਗਾਂ ਦਾ, ਜਿੰਨਾ ਮੈਨੂੰ ਮੇਕਅਪ ਦਾ ਵਾ, ਜਿੰਨਾ ਮੈਨੂੰ ਹੇਅਰ ਸਟਾਈਲ ਦਾ, ਉਹ ਤੋਂ ਬਾਅਦ ਹੋਰ ਕੋਈ ਹੈਗਾ ਹੀ ਨਹੀਂ।
ਹਾਂ, ਹੋਰ ਹੈਗਾ ਹੀ ਨਹੀਂ। ਸਾਰੇ ਸ਼ੌਂਕ ਦਾ ਗਣਾ ਤੇ ਰਹਿ ਕਿਹੜਾ ਗਿਆ ਪਿੱਛੇ ਹਨਾ?
ਹੂੰ, ਬਿਲਕੁਲ ਬਿਲਕੁਲ।
ਹਾਂ, ਆ ਗਈ ਤੇਰੀ ਮੰਮਾ।
ਆਓ ਆ ਗਈ।
ਚਲੋ ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫੇਰ ਮਿਲਦੇ ਹਾਂ ਅਗਲੇ ਵਲੌਗ।
ਸਤਿ ਸ੍ਰੀ ਅਕਾਲ ਤੇ ਕਮੈਂਟਾਂ ਅਗਲੇ ਵਲੌਗ ਦੇ ਨਾਲ।
ਧੰਨਵਾਦ।
ਧੰਨਵਾਦ।